ਬੀਤੀ ਦੇਰ ਰਾਤ ਮੋਗਾ ਜ਼ਿਲ੍ਹਾ ਦੇ ਵਿਧਾਨ ਸਭਾ ਹਲਕਾ ਨਿਹਾਲ ਸਿੰਘ ਵਾਲਾ ਦੇ ਨੇੜੇ ਪੈਂਦੇ ਪਿੰਡ ਬਿਲਾਸਪੁਰ ਦੇ ਵਿੱਚ ਗੋਲੀਆਂ ਚੱਲਣ ਦੀ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਦੋ ਨੌਜਵਾਨਾਂ ਨੂੰ ਗੋਲੀਆਂ ਲੱਗੀਆਂ ਤੇ ਇੱਕ ਦੀ ਮੌਤ ਹੋ ਗਈ ਤੇ ਇੱਕ ਨੂੰ ਲੁਧਿਆਣੇ ਕੀਤਾ ਗਿਆ ਰੈਫਰ। ਜੀ ਹਾਂ, ਇਸ ਵੇਲੇ ਦੀ ਵੱਡੀ ਖਬਰ ਮੋਗਾ ਜ਼ਿਲ੍ਹੇ ਦੇ ਨਿਹਾਲ ਸਿੰਘ ਵਾਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦੇਰ ਰਾਤ ਬਿਲਾਸਪੁਰ ਦੇ ਵਿੱਚ ਗੋਲੀਆਂ ਚੱਲੀਆਂ, ਜਿਨ੍ਹਾਂ ਚੋਂ ਦੋ ਨੌਜਵਾਨਾਂ ਦੇ ਗੋਲੀਆਂ ਲੱਗੀਆਂ ਤੇ ਇੱਕ ਦੀ ਮੌਤ ਹੋ ਗਈ ਤੇ ਇੱਕ ਨੂੰ ਲੁਧਿਆਣੇ ਰੈਫਰ ਕਰ ਦਿੱਤਾ। ਮੋਟਰਸਾਈਕਲ ਤੇ ਆਏ ਅਣਜਾਣ ਲੋਕਾਂ ਨੇ ਚਲਾਈਆਂ ਗੋਲੀਆਂ, ਕਰੀਬ 6 ਤੋਂ 7 ਗੋਲੀਆਂ ਚਲਾਈਆਂ। ਗੋਲੀਆਂ ਚੱਲਣ ਤੋਂ ਬਾਅਦ ਆਰੋਪੀ ਹੋ ਗਏ ਫਰਾਰ। ਆਰੋਪੀਆਂ ਦੀ ਭੱਜਣ ਤੇ ਉਹਨਾਂ ਦੀ ਪਿਸਟਲ ਜਿਹੜੀ ਕਿ ਮੌਕੇ ਤੇ ਹੀ ਡਿੱਗ ਗਈ ਤੇ ਉੱਥੇ ਹੀ ਜਦੋਂ ਪਿੰਡ ਵਾਲਿਆਂ ਨੇ ਦੇਖਿਆ ਕਿ ਗੋਲੀਆਂ ਚੱਲੀਆਂ ਤਾਂ ਦੋਨੇ ਗੰਭੀਰ ਰੂਪ ਵਿੱਚ ਜ਼ਖਮੀ ਹੈ ਤੇ ਉਹਨਾਂ ਦੋਨਾਂ ਨੂੰ ਮੋਗਾ ਦੇ ਪ੍ਰਾਈਵੇਟ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ, ਜਿੱਥੇ ਅਮਨਦੀਪ ਦੀ ਮੌਤ ਹੋ ਗਈ ਤੇ ਗੁਰਪ੍ਰੀਤ ਸਿੰਘ ਦੀ ਹਾਲਤ ਜਿਹੜੀ ਕਿ ਨਾਜ਼ੁਕ ਦੱਸੀ ਗਈ ਤੇ ਉਸ ਨੂੰ ਲੁਧਿਆਣਾ ਵਿੱਚ ਰੈਫਰ ਕਰ ਦਿੱਤਾ। ਉੱਥੇ ਹੀ ਆਰੋਪੀਆਂ ਦੇ ਭੱਜਣ ਸਮੇਂ ਉਹਨਾਂ ਦੀ ਪਿਸਟਲ ਜਿਹੜੀ ਵਾਰਦਾਤ ਜਗ੍ਹਾ ਤੇ ਹੀ ਡਿੱਗ ਗਈ ਤੇ ਪੁਲਿਸ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਈ। ਪੁਲਿਸ ਦੇ ਆਲਾ ਅਧਿਕਾਰੀ ਮੌਕੇ ਤੇ ਪਹੁੰਚੇ ਤਾਂ ਉਹਨਾਂ ਨੇ ਸਾਰੀ ਜਾਂਚ ਕਰ ਰਹੇ ਨੇ ਤੇ ਆਸ-ਪਾਸ ਜਿਹੜੇ ਲੱਗੇ ਸੀਸੀਟੀਵੀ ਕੈਮਰਿਆਂ ਨੂੰ ਵੀ ਖੰਗਾਲਿਆ ਜਾ ਰਿਹਾ ਹੈ।
ਸਰਪੰਚ ਦਲਬਾਰਾ ਸਿੰਘ, ਮੇਰੇ ਪੁੱਤਰ ਅਮਨਦੀਪ ਸਿੰਘ ਦੀ ਡੈਥ ਹੋਈ ਆ ਕੱਲ ਸ਼ਾਮ ਨੂੰ 7 ਕੁ ਵਜੇ। ਸਾਨੂੰ ਬਾਅਦ ਚ ਪਤਾ ਲੱਗਿਆ। ਇਹਨਾਂ ਦੇ ਜ਼ਿੰਮੇਵਾਰ ਬਸ ਇੱਕ ਬੂਟਾ ਸਰਪੰਚ, ਇੱਕ ਨਿੰਮੋ ਕਾਮਨਾ, ਇੱਕ ਲੋਚੀ ਦਾ ਮੁੰਡਾ, ਇੱਕ ਮਾਨੂ, ਇੱਕ ਸਤਨਾਮ, ਇੱਕ ਜਗਦੇਵ ਜੱਗਾ ਮੱਘਰ ਦਾ ਮੁੰਡਾ, ਇਹ ਜ਼ਿੰਮੇਵਾਰ ਆ।
ਤੇ ਇੱਕ ਪਿੰਦਾ ਜਿਹੜਾ ਬਾਹਰ ਕੈਨੇਡਾ ਬੈਠਾ ਇਹਦਾ ਭਰਾ।
ਇੱਕ ਪਿੰਡਾ ਜਿਹੜਾ ਬਾਹਰ ਬੈਠਾ, ਉਹਦੀਆਂ ਸਾਡੇ ਕੋਲੇ ਵੀਡੀਓਜ਼ ਪਈਆਂ ਵੀ 30 ਲੱਖ ਰੁਪਈਆ ਮੈਂ ਦੇਣਾ, 5 ਲੱਖ ਰੁਪਈਆ ਇੱਕ ਬੰਦੇ ਦੇ ਮਗਰ ਮੈਂ ਦੇਵਾਂਗਾ। ਇਹ ਪੰਜ ਬੰਦਿਆਂ ਨੂੰ ਚੱਕਣਾ, ਮਾਰਨਾ, ਜਿਵੇਂ ਮਰਜ਼ੀ ਮਾਰ ਦੋ। ਮੈਂ ਕਿਸੇ ਤੋਂ ਡਰਦਾ ਨਹੀਂ, ਮੈਂ ਕਿਸੇ ਤੋਂ ਕੁਝ ਕਰਦਾ ਨਹੀਂ। ਮੇਰੀ ਆਈਡੀ ਸਾਰੀ ਸਹੀ ਆ, ਮੇਰਾ ਫੋਨ ਨੰਬਰ ਲੈ ਲਓ, ਇਹ ਬੰਦੇ ਚੱਕ ਦੋ, ਪੈਸੇ ਮੈਂ ਤੁਹਾਨੂੰ ਸ਼ਰੇਆਮ ਦੇ ਦੂੰ।
ਸਾਡੇ ਕੋਲੇ ਸਾਰੀਆਂ ਵੀਡੀਓ ਵੀ ਹੈ।
ਹਾਂ, ਉਹ ਪਿੰਡਾ ਵੀ ਇੱਥੇ ਇੰਡੀਆ ਮੰਗਾਇਆ ਜਾਵੇ।
ਜਿੰਨਾ ਚਿਰ ਕੋਈ ਵੀ ਪ੍ਰਸ਼ਾਸਨ ਇਹਨਾਂ ਤੇ ਪਰਚਾ ਦਰਜ ਨਹੀਂ ਕਰਦੀ ਜਾਂ ਇਹਨਾਂ ਨੂੰ ਅਰੈਸਟ ਨਹੀਂ ਕਰਦੀ, ਅਸੀਂ ਉਹਦਾ ਸੰਸਕਾਰ ਨਹੀਂ ਕਰਨਾ ਤੇ ਅਸੀਂ ਧਰਨਾ ਵੀ ਲਾ ਸਕਦੇ ਹਾਂ।
ਜਿੰਨਾ ਚਿਰ ਇਹ ਕੁਛ ਕਰਦੇ ਨਹੀਂ ਮਹਿਕਮੇ ਵਾਲੇ, ਹਾਂ, ਅਸੀਂ ਸੰਸਕਾਰ ਨਹੀਂ ਕਰਨਾ। ਹਾਂ, ਪਹੁੰਚ ਅਸੀਂ ਜਾਵਾਂਗੇ।
ਜਿੱਥੋਂ ਤਾਈਂ ਸਾਡੀ ਪਹੁੰਚ ਹੋਊਗੀ, ਅਸੀਂ ਸਾਰਾ ਕੁਝ ਕਰਨਾ। ਅਸੀਂ ਉਹਦੀ ਡੈੱਡ ਬੋਡੀ ਲੈ ਕੇ ਵੀ ਅਸੀਂ ਉਹਦਾ ਸੰਸਕਾਰ ਨਹੀਂ ਕਰਨਾ ਜਿੰਨਾ ਚਿਰ ਇਹ ਬੰਦੇ ਸਾਰੇ ਅਰੈਸਟ ਨਹੀਂ ਹੁੰਦੇ।
ਹਾਂ, ਤਾਂ ਫੜਿਆ ਗਿਆ ਕਹਿੰਦੇ, ਬੰਦੇ ਵੀ ਥੋੜੇ ਘਣੇ ਪਛਾਣੇ ਜਾਣਗੇ। ਉਹਨਾਂ ਦਾ ਇੱਕ ਰਿਵਾਲਵਰ ਵੀ ਇਹਨਾਂ ਤੋਂ ਇੱਥੇ ਡਿੱਗ ਪਿਆ, ਚੱਕਿਆ ਗਿਆ। ਸਾਰਾ ਕੁਝ ਦੇਖ ਲਿਆ ਇਹਨਾਂ ਨੇ, ਬਸ ਅੱਡੇ 'ਚ ਇਹਨਾਂ ਨੇ ਕੰਮ ਕੀਤਾ ਸ਼ਰੇਆਮ।
ਸਰ, ਇੱਕ ਫਾਇਰਿੰਗ ਹੋਈ ਆ ਬਿਲਾਸਪੁਰ ਬੱਸ ਸਟੈਂਡ ਦੇ ਵਿੱਚ, ਕੀ ਕਾਰਨ ਬਣਿਆ ਫਾਇਰਿੰਗ ਦਾ ਜੀ?
ਸਾਨੂੰ ਜਿਹੜੀ ਅੱਜ ਕਰੀਬ 7:15 ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਗੁਰਮੀਤ ਸਿੰਘ ਗੀਤਾ ਤੇ ਅਮਨ ਸਿੰਘ ਅਮਨੇ ਦੇ ਜਿਹੜੇ ਕਿਸੇ ਦੋ ਨਾਮਾਲੂਮ ਮੋਟਰਸਾਈਕਲ ਤੇ ਆਏ, ਜਿਹੜੇ ਫਾਇਰਿੰਗ ਕਰਕੇ ਉਹਨਾਂ ਦੇ ਗੋਲੀਆਂ ਮਾਰ ਕੇ ਚਲੇ ਗਏ, ਭੱਜ ਗਏ।
ਜ਼ਖਮੀਆਂ ਦੀ ਹਾਲਤ ਕਿਹੋ ਜਿਹੀ ਹੈ ਸਰ?
ਜ਼ਖਮੀ ਹਲੇ ਇੱਥੋਂ ਗਏ ਨੇ ਆਪਣੇ ਮੋਗੇ ਮੈਡੀਸਿਟੀ ਹਸਪੀਟਲ ਚ ਲੈ ਕੇ ਗਏ ਨੇ ਤੇ ਇੱਕ ਦੇ ਤਾਂ ਲੱਤ ਤੇ ਲੱਗੀ ਹੈ ਤੇ ਦੂਸਰੇ ਦੇ ਬੈਕ ਢੂਹੀ ਦੇ ਵਿੱਚ ਲੱਗੀ ਹੈ।
ਕੀ ਕਾਰਨ ਲੱਗਦਾ ਇਹ ਗੋਲੀ ਚੱਲਣ ਦਾ?
ਕਾਰਨ ਹਲੇ ਦੇਖ ਰਹੇ ਹਾਂ, ਜਿਸ ਹਲੇ ਤਫਤੀਸ਼ ਕਰ ਰਹੇ ਹਾਂ, ਕੈਮਰੇ ਵਗੈਰਾ ਚੈੱਕ ਕਰ ਰਹੇ ਹਾਂ ਤੇ ਜੋ ਵੀ ਕਾਰਨ ਹੋਊਗਾ ਬਾਅਦ ਚ ਤੁਹਾਨੂੰ ਦੱਸਿਆ ਜਾਊਗਾ।
ਵੈਪਨ ਵੀ ਮਿਲੇ ਮੌਕੇ ਤੋਂ ਸਰ?
ਹਾਂ, ਵੈਪਨ ਮਿਲਿਆ, ਇੱਕ ਪਿਸਟਲ ਮਿਲਿਆ ਤੇ ਉਹ ਰਿਕਵਰ ਕਰ ਲਿਆ ਪਿਸਟਲ।
ਕਿੰਨੇ ਕੁ ਰਾਉਂਡ ਫਾਇਰ ਹੋਏ ਸੀ ਸਰ?
ਦੱਸਿਆ ਜਾਂਦਾ ਵੀ 6-7 ਫਾਇਰ ਹੋਏ ਨੇ।
ਜਿਹੜੇ ਫਾਇਰ ਕਰਕੇ ਗਏ ਆ, ਉਹ ਕਿੰਨੇ ਨੌਜਵਾਨ?
ਇਹ ਦੋ ਸੀਗੇ ਮੋਟਰਸਾਈਕਲ ਤੇ।
ਤੇ ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਹੈ?
ਹੁਣ ਅਸੀਂ ਆਪਣੇ ਉਹਨਾਂ ਦੇ ਮਦਈਆਂ ਦੇ ਬਿਆਨ ਤੇ FIR ਦਰਜ ਕਰਾਂਗੇ। ਉਸ ਤੋਂ ਬਾਅਦ ਜਿਹੜੇ ਵੀ ਹੈਗੇ ਆਪਣੇ ਉਹਨਾਂ ਨੂੰ ਟ੍ਰੇਸ ਕਰਕੇ ਜੇਲ੍ਹ ਭੇਜਿਆ ਜਾਊ।